ਵੱਡੀ ਵਾਰਦਾਤ ਨਾਲ ਮੁੜ ਦਹਿਲਿਆ ਪੰਜਾਬ। ਇੱਕੋ ਸਾਹ ਚੱਲੇ ਤਾੜ-ਤਾੜ ਕਈ ਫਾਇਰ। ਆਖਰੀ ਕਵਾਲੀ ਵੇਲੇ ਭਖਿਆ ਮਾਹੌਲ। ਖੇਡਿਆ ਖੂਨੀ ਖੇਡ, ਪੈ ਗਿਆ ਰੌਲਾ। ਜੀ ਹਾਂ, ਪੰਜਾਬ ਦੇ ਅੰਦਰ ਮੁੜ ਤੋਂ ਵੱਡੀ ਵਾਰਦਾਤ ਹੋਈ ਹੈ ਤੇ ਇਸ ਵੱਡੀ ਵਾਰਦਾਤ ਦੇ ਚਲਦਿਆਂ ਪੰਜਾਬ ਮੁੜ ਤੋਂ ਦਹਿਲ ਉੱਠਿਆ, ਜਿੱਥੇ ਕਿ ਲੋਕਾਂ ਨੂੰ ਉਸ ਵੇਲੇ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਇੱਕ ਚੱਲਦੇ ਮੇਲੇ ਦੇ ਦੌਰਾਨ ਕੁਝ ਹਮਲਾਵਰਾਂ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਕਈ ਫਾਇਰ ਕੱਢੇ ਜਾਂਦੇ ਨੇ ਤੇ ਜਿਸ ਦੇ ਚਲਦਿਆਂ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਲੋਕ ਆਪਣੀ ਜਾਨ ਬਚਾ ਕੇ ਭੱਜਣਾ ਸ਼ੁਰੂ ਕਰ ਦਿੰਦੇ ਨੇ। ਇਹ ਮੌਕੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਲੋਕ ਇਸ ਵਾਰਦਾਤ ਤੋਂ ਬਾਅਦ ਇਕੱਠੇ ਹੋ ਗਏ ਨੇ ਤੇ ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗਹਿਮਾ ਗਹਿਮੀ ਦਾ ਮਾਹੌਲ ਬਣਿਆ ਹੋਇਆ ਹੈ ਤੇ ਇਸ ਵਾਰਦਾਤ ਦੇ ਵਿੱਚ ਕਈ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਨੇ।
ਮੇਲਾ ਹੀ ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੂ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮੁਹੱਲੇ ਦਾ ਸੀ ਕੈਂਪ ਦਾ।
ਕਿੱਦਾਂ ਪਤਾ ਲੱਗਾ ਗੋਲੀ ਚੱਲਦੀ ਪਈ ਹੈ ਜਾਂ ਕੌਣ?
ਸਰ, ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ ਦਸ ਬੰਦੇ ਸੀ ਘੱਟੋ ਘੱਟ, ਦਸ ਦਸ ਬਾਰਾਂ ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ। ਸਾਰੇ ਭੱਜੇ ਆ ਸਰ, ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਹਾਂਜੀ।
ਤੇ ਤੁਸੀਂ ਉੱਥੇ ਕਰਦੇ ਪਏ ਸੀ?
ਸਰ, ਮੈਂ ਮੇਲਾ ਦੇਖ ਰਿਹਾ ਸੀ।
ਅੱਛਾ, ਕਿੰਨੇ ਬਾਊਂਸਰਾਂ ਦੇ ਗੋਲੀ ਵੱਜੀ?
ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ। ਬਾਕੀ ਜਿਹੜੇ ਆ ਉਹ ਪਹਿਲੋਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ ਉਹ ਵੀ ਅੰਮ੍ਰਿਤਸਰ ਚਲ ਗਏ ਸੀ ਪਹਿਲੋਂ ਹੀ। ਉਹਨਾਂ ਦੀ ਸ਼ਾਇਦ ਢਿੱਡ 'ਚ ਲੱਗੀ ਸੀ, ਸਾਰਾ ਕੁੜਤਾ ਢਿੱਡ ਤੋਂ ਲਿਬੜਿਆ ਸੀ ਲਹੂ ਨਾਲ।
ਉਧਰ ਇਸ ਵਾਰਦਾਤ ਦੇ ਚਲਦਿਆਂ ਪਿੰਡ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਇਨਾਮ ਕੱਢੇ ਸੀ, ਬੜਾ ਵਧੀਆ ਅਰੇਂਜਮੈਂਟ ਚੱਲ ਰਿਹਾ ਸੀ। ਜਦੋਂ ਲਾਸਟ Song ਵਾਲੇ ਲੱਗੇ ਸੀ ਨਾ, ਉਹਨਾਂ ਦੀ ਇੱਕ ਕਵਾਲੀ ਰਹਿ ਗਈ ਸੀ ਗਾਉਣ ਵਾਲੀ ਤੇ ਬਾਹਰੋਂ ਤਿੰਨ ਬੰਦੇ ਆਏ ਆ, ਉਹਨਾਂ ਨੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਸਾਡੇ ਸਰਪੰਚ ਦੇ ਗੋਲੀ ਲੱਗੀ ਆ, ਇੱਕ ਉਹਨਾਂ ਦੇ ਬਾਉਂਸਰ ਜਿਹੜਾ ਸੀ ਪ੍ਰਾਈਵੇਟ ਉਹਦੇ ਲੱਗੀ ਆ, ਇੱਕ ਜਿਹੜਾ ਹੋਰ ਮੁੰਡਾ ਸੀ ਨਾਲ ਸਾਡੇ ਪਿੰਡ ਦੇ ਮੁੰਡਾ ਸੇਵਾਦਾਰ ਉਹਦੀ ਲੱਤ 'ਚ ਲੱਗੀ ਆ। ਇੱਕ ਕੁੜੀ ਆਪਣੇ ਪੇਕਿਆਂ ਦੇ ਘਰੋਂ ਆਈ ਸੀ, ਸਹੁਰੇ ਦੇ ਘਰੋਂ ਆਈ ਸੀ ਪੇਕਿਆਂ ਦੇ ਮੇਲਾ ਦੇਖਣ, ਉਹਦੇ ਪੱਟ ਵਿੱਚ ਗੋਲੀ ਲੱਗੀ ਆ।
ਕਿੱਥੇ ਕਿੱਥੇ ਦਾਖਲ ਨੇ ਹੁਣ?
ਇਹ ਮਤਲਬ ਸਾਰਾ ਜਿਹੜੀ ਬੇਟੀ ਆ ਉਹਨੂੰ ਤਾਂ ਹੁਣ ਅੰਮ੍ਰਿਤਸਰ ਲੈ ਕੇ ਚੱਲੇ ਆ, ਜਿਹੜੇ ਤਿੰਨ ਸੀਗੇ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ।
ਕੋਈ ਦੱਸਦੇ ਕੋਈ, ਅਹ, ਜਿਹੜੇ ਗੋਲੀ ਚਲਾਈ ਉਹ ਫੜਿਆ ਵੀ ਗਿਆ?
ਉਹ ਫੜਿਆ ਗਿਆ ਸਰ।
ਕੀ ਕੀ ਨਾਂ ਹੈ ਉਹਦਾ?
ਸਰ, ਇੰਨਾ ਨਹੀਂ ਪਤਾ, ਨਾਂ ਦਾ ਨਹੀਂ ਸਾਨੂੰ ਪਤਾ ਹਜੇ, ਅਸੀਂ ਤਾਂ ਸਰਪੰਚ ਪਿੱਛੇ ਭੱਜੇ ਫਿਰਦੇ, ਸਾਨੂੰ ਉਹਦਾ ਨਾਂ ਦਾ ਨਹੀਂ ਪਤਾ।
ਦੱਸਦੇ ਕਿ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਕੁਝ ਜ਼ਖਮੀਆਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਕੁਝ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ।
ਮੈਨੂੰ ਨਾ ਜਸਟ ਹੁਣੇ ਫੋਨ ਗਿਆ, ਮੈਂ ਕੋਈ ਪੰਜ ਸੱਤਾਂ ਮਿੰਟਾਂ 'ਚ ਇੱਥੇ ਪਹੁੰਚ ਗਿਆ। ਤੇ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇੰਸੀਡੈਂਸ ਹੋਇਆ ਹੈ। ਉਹਦੇ 'ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬਾਊਂਸਰ ਉਹਨੇ ਨਾਲ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਆ ਕੋਈ, ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸਿਓਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਉਹ ਵੀ। ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।
ਗੋਲੀ ਚਲਾਉਣ ਵਾਲਾ ਵੀ ਅਰੈਸਟ ਕੀਤਾ ਜੀ?
ਮੇਰੇ ਅਜੇ ਨਹੀਂ ਇਹ ਧਿਆਨ 'ਚ ਹੈਗਾ, ਕੋਈ ਪਤਾ ਕਰਦਾ ਹੁਣ ਮੈਂ ਪਤਾ ਕਰਕੇ ਇੱਥੋਂ ਫੇਰ ਤੁਹਾਨੂੰ ਬਾਕੀ ਹਾਲਾਤ ਜਿਹੜੇ ਫੇਰ ਦੱਸਾਂਗਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਜਾ ਰਿਹਾ ਵੀ ਤੁਸੀਂ ਜਿਹੜਾ ਵਾ ਗੋਲੀ ਚਲਾਉਣ ਵਾਲਾ ਉਹ ਵੀ ਫੜ ਲਿਆ ਵਾ, ਹਸਪੀਟਲ ਵਿੱਚ ਦਾਖਲ ਆ।
ਮੈਂ ਕਿਹਾ ਅਜੇ ਮੈਂ ਨਹੀਂ ਉਹ ਦੇਖਿਆ, ਮੈਂ ਦੇਖ ਕੇ ਫੇਰ ਗ- ਹਾਲਾਤ ਦੱਸਾਂਗਾ ਤੁਹਾਨੂੰ।
ਜਾਣਕਾਰੀ ਲਈ ਦੱਸ ਦਈਏ ਕਿ ਪੰਜਾਬ ਦੇ ਬਟਾਲਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਿੰਡ ਬੋਦੇ ਖੂਹੀ ਦੇ ਵਿੱਚ ਧਾਰਮਿਕ ਮੇਲੇ ਦੇ ਦੌਰਾਨ ਦੇਰ ਰਾਤ ਗੋਲੀ ਚੱਲੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਕੀ ਕੁਝ ਖੁਲਾਸੇ ਹੁੰਦੇ ਨੇ ਤੇ ਪੁਲਿਸ ਹਮਲਾਵਰਾਂ ਨੂੰ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ। jagbani ਟੀਵੀ ਦੇ ਲਈ ਬਟਾਲਾ ਤੋਂ ਨਰੇਸ਼ ਸ਼ਰਮਾ ਦੀ ਰਿਪੋਰਟ।